ਟਰੈਕਟਰਾਂ ਵਿੱਚੋਂ ਟਰੈਕਟਰ, ਆਪਣਾ ਟਰੈਕਟਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਤੇ ਕਰ ਦਿਓ ਕਲਿੱਕ, ਤਾਂ ਜੋ ਟਰੈਕਟਰਾਂ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ ਸਭ ਤੋਂ ਪਹਿਲਾਂ।
ਕਿਵੇਂ ਹੋ ਦੋਸਤੋ, ਠੀਕ ਹੋ ਜੀ ਸਾਰੇ? ਤੇ ਸਾਡੇ ਕੋਲੇ ਜੀ ਪਹਿਲਾਂ ਵਾਂਗੂ ਅੱਜ ਐਡ ਆ ਗਈ ਹੈ ਜੀ ਮਸ਼ੀਨ KSA, ਤੇ ਮਾਡਲ ਹੈਗਾ ਜੀ 2012 ਤੇ ਪ੍ਰਾਈਸ ਹੈਗਾ ਜੀ 1,30,000 ਰੁਪਿਆ। ਏਰੀਆ ਜੀ ਲਹਿਰਾ ਗਾਗਾ ਤੇ ਮੋਬਾਈਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ। ਤੇ ਟਾਇਰ ਜਿਹੜੇ ਹੈਗੇ ਆ ਇਹਦੇ 99%, ਮਤਲਬ 90 ਪੈਸੇ, ਬਾਈ ਨੇ 99 ਲਿਖਤਾ। ਚਲੋ ਬਹੁਤ ਹੀ ਜ਼ਿਆਦਾ ਵਧੀਆ ਜੀ ਹੈਗੀ ਆ ਤੂੜੀ ਵਾਲੀ ਮਸ਼ੀਨ, ਤੇ ਤੁਸੀਂ ਕੋਈ ਕੰਮ ਵਧੀਆ ਇਹ ਤੋਂ ਲੈ ਸਕਦੇ ਹੋ ਜੀ। ਤੇ ਚੰਗੀ ਕੰਡੀਸ਼ਨ ਦੇ ਵਿੱਚ ਤੂੜੀ ਵਾਲੀ ਮਸ਼ੀਨ ਹੈਗੀ ਆ ਜੀ। ਤੇ ਲਹਿਰਾ ਗਾਗਾ ਇਹਦਾ ਜੀ ਜਿਹੜਾ ਏਰੀਆ ਹੈਗਾ, ਠੀਕ ਆ ਜੀ। ਤੁਸੀਂ ਨਵੀਂ ਲੈਣ ਨਾਲੋਂ ਬਿਹਤਰ ਤਾਂ ਤੁਸੀਂ ਇਹ ਲੈ ਲਓ, ਤਾਂ ਮੈਨੂੰ ਲੱਗਦਾ ਜ਼ਿਆਦਾ ਬੈਟਰ ਹੋਊਗਾ ਜੀ, ਕਿਉਂਕਿ ਵੀ ਇਹਦੇ ਨਾਲ ਤੁਹਾਨੂੰ ਕੰਮ ਦਾ ਇੱਕ ਤਾਂ ਚੰਗਾ ਅਤੇ ਨਾਲੇ ਪੈਸੇ ਵੀ ਘੱਟ ਲੱਗਣਗੇ ਜੀ। ਅਤੇ ਅੱਗੇ ਸਾਡੇ ਕੋਲ ਆ ਗਿਆ ਜੀ ਮਾਡਲ 2013 ਟਰਾਲਾ ਜੀ, ਅਤੇ ਲਹਿਰਾ ਗਾਗਾ ਜੀ ਇਹਦਾ ਜੀ ਉਹ ਹੈਗਾ ਏਰੀਆ, ਅਤੇ 1,28,000 ਰੁਪਈਆ ਰੇਟ ਆ ਜੀ। ਅਤੇ ਡਬਲ ਟਾਇਰਾ ਟਰਾਲਾ ਵੀਰੇ, ਅਤੇ ਮੋਬਾਇਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਵੀਰੇ। ਅਤੇ ਬਹੁਤ ਹੀ ਜ਼ਿਆਦਾ ਵਧੀਆ ਕੰਡੀਸ਼ਨ ਦੇ ਵਿੱਚ ਟਰਾਲਾ ਪਿਆ, ਜੇ ਤੁਸੀਂ ਕੰਮ ਕੋਈ ਲੈਣਾ ਹੋਵੇ ਤਾਂ ਵਧੀਆ ਟਰਾਲਾ ਵੀਰੇ। ਜੇ ਤੁਸੀਂ ਵੀ ਕੋਈ ਟਰਾਲਾ ਜਾਂ ਖੇਤੀ ਦਾ ਸੰਦ ਜਾਂ ਕੋਈ ਕੰਬਾਈਨ ਵਗੈਰਾ ਜਾਂ ਟਰੈਕਟਰ ਵਗੈਰਾ ਵੇਚਣਾ ਚਾਹੁੰਦੇ ਹੋ ਤਾਂ ਸਾਡੇ ਡਿਸਕ੍ਰਿਪਸ਼ਨ ਵਿੱਚ ਦਿੱਤੇ ਨੰਬਰਾਂ 'ਤੇ ਸਾਨੂੰ ਫੋਟੋਆਂ ਭੇਜੋ ਜੀ, 4-5 ਫੋਟੋਆਂ ਅਤੇ ਨਾਲ ਉਹਦਾ ਮਾਡਲ, ਏਰੀਆ, ਨੰਬਰ ਸਾਰਾ ਕੁਛ ਲੈ ਕੇ ਭੇਜੋ ਜੀ। ਅਤੇ ਅੱਗੇ ਸਾਡੇ ਕੋਲੇ ਆ ਜਾਂਦੀ ਹੈ ਜੀ ਕੰਬਾਈਨ, ਮਾਡਲ 2007 ਹੈ ਜੀ, ਕੰਡੀਸ਼ਨ ਵਧੀਆ ਪਈ ਹੈ ਜੀ, ਪ੍ਰਾਈਸ ਹੈਗਾ 1,80,000 ਰੁਪਇਆ, ਫਿਕਸ ਪ੍ਰਾਈਸ ਬਾਈਆਂ ਨੇ ਕਿਹਾ ਜੀ। ਅਤੇ ਮੋਬਾਈਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ, ਅਤੇ ਹੋਰ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਮੋਬਾਈਲ ਨੰਬਰ 'ਤੇ ਲੈ ਸਕਦੇ ਹੋ ਜੀ। ਚੰਗੀ ਕੰਡੀਸ਼ਨ ਵਿੱਚ ਕੰਬਾਈਨ ਹੈਗੀ ਆ ਜੀ, ਨਵੀਂ ਨਾਲੋਂ ਬਿਹਤਰੀ ਤੁਸੀਂ ਇਹ ਲੈ ਲਓ ਤਾਂ ਵਧੀਆ ਜੀ। ਸਟੈਂਡਰਡ C513 ਜੀ ਕੰਬਾਈਨ। ਅਤੇ ਅੱਗੇ ਸਾਡੇ ਕੋਲ ਆਉਂਦਾ ਜੀ ਸੋਨਾਲੀਕਾ 750, ਮਾਡਲ 2009 ਹੈ ਜੀ, ਬੈਕ ਟਾਇਰ 80 ਪੈਸੇ, ਫਰੰਟ ਟਾਇਰ 50 ਪੈਸੇ ਅਤੇ ਪ੍ਰਾਈਜ਼ ਹੈਗਾ ਜੀ 2,80,000 ਰੁਪਈਆ। ਹਰਿਆਣਾ ਨੰਬਰ ਹੈ ਜੀ, ਅਤੇ ਨੰਬਰ ਮੋਬਾਈਲ ਤੁਸੀਂ ਨੋਟ ਕਰ ਸਕਦੇ ਹੋ। ਚੰਗੀ ਕੰਡੀਸ਼ਨ ਵਿੱਚ ਟਰੈਕਟਰ ਹੈ ਜੀ ਅਤੇ ਬਹੁਤ ਵਧੀਆ ਟਰੈਕਟਰ ਹੈ ਜੀ। ਹਰਿਆਣਾ ਨੰਬਰ ਹੈ ਜੀ, ਪੰਜਾਬ ਵਾਲਿਆਂ ਨੂੰ ਥੋੜ੍ਹਾ ਦਿੱਕਤ ਆਉਂਦੀ ਹੈ ਪਰ ਫਿਰ ਵੀ ਨਾ ਹੋ ਜਾਂਦਾ ਵੀਰੇ। ਅਤੇ ਅੱਗੇ ਸਾਡੇ ਕੋਲ ਆ ਜਾਂਦਾ ਜੀ KS ਵਾਲਿਆਂ ਦੀ ਮਸ਼ੀਨ ਹੈ ਜੀ, 2010 ਮਾਡਲ, ਡਿਮਾਂਡ ਹੈਗੀ 95,000, ਏਰੀਆ ਤਲਵੰਡੀ ਸਾਬੋ ਜੀ। ਅਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਜੀ, ਅਤੇ ਸ਼ੇਅਰ ਕਰਦੇ ਰਿਹਾ ਕਰੋ। ਧੰਨਵਾਦ।